ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਗੋਭੀ ਦੇ ਪਕੌੜੇ ਬਿਲਕੁਲ ਹਲਵਾਈ ਸਟਾਈਲ, ਪਰ ਆਪਾਂ ਬਿਲਕੁਲ ਸਿੰਪਲ ਜਿਹੇ ਤਰੀਕੇ ਦੇ ਨਾਲ ਬਣਾਵਾਂਗੇ ਤੇ ਹਲਵਾਈ ਤੋਂ ਵੀ ਜ਼ਿਆਦਾ ਟੇਸਟੀ ਆਪਣੇ ਪਕੌੜੇ ਬਣ ਕੇ ਤਿਆਰ ਹੋਣਗੇ। ਜੇਕਰ ਤੁਸੀਂ ਸੇਮ ਇਹੀ ਫੋਲੋ ਕਰੋਗੇ ਟਿਪਸ ਐਂਡ ਟ੍ਰਿਕਸ, ਤੁਹਾਡੇ ਪਕੌੜੇ ਵੀ ਬਹੁਤ ਹੀ ਜ਼ਿਆਦਾ ਕ੍ਰਿਸਪੀ ਤੇ ਟੇਸਟੀ ਬਣ ਕੇ ਤਿਆਰ ਹੋਣਗੇ ਤੇ ਲੰਮੇ ਸਮੇਂ ਤੱਕ ਬਿਲਕੁਲ ਵੀ ਇਹ ਸੌਗੀ ਜਿਹੇ ਨਹੀਂ ਹੋਣਗੇ, ਬਿਲਕੁਲ ਉਸੇ ਤਰ੍ਹਾਂ ਹੀ ਕ੍ਰਿਸਪੀ ਬਣੇ ਰਹਿਣਗੇ। ਤੁਸੀਂ ਦੇਖ ਸਕਦੇ ਹੋ ਕਿੰਨੇ ਜ਼ਿਆਦਾ ਵਧੀਆ ਪਕੌੜੇ ਆਪਣੇ ਬਣ ਕੇ ਤਿਆਰ ਹੋਏ ਹਨ। ਗੋਭੀ ਵੀ ਬਿਲਕੁਲ ਸੌਫਟ ਹੋਈ ਅੰਦਰ ਤੱਕ ਤੇ ਉੱਪਰੋਂ ਕ੍ਰਿਸਪੀ ਵੀ ਬਹੁਤ ਹਨ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਤੇ ਜੇ ਤੁਸੀਂ ਫੇਸਬੁੱਕ ਤੋਂ ਵੇਖ ਰਹੇ ਹੋ ਤਾਂ ਪਲੀਜ਼ ਫੇਸਬੁੱਕ ਤੋਂ ਫੋਲੋ ਜ਼ਰੂਰ ਕਰ ਲਿਓ ਪੇਜ ਨੂੰ। ਚਲੋ ਹੁਣ ਆਪਾਂ ਪਕੌੜੇ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇੱਥੇ ਦੋ ਗੋਭੀ ਦੇ ਫੁੱਲ ਲਏ ਹਨ। ਇਹਨਾਂ ਨੂੰ ਆਪਾਂ ਪਹਿਲਾਂ ਪੀਸਿਸ ਦੇ ਵਿੱਚ ਕੱਟ ਕਰ ਲਵਾਂਗੇ। ਜਿਹੜੇ ਇਹਨਾਂ ਦੇ ਡੰਡਲ ਹਨ, ਇਹਨਾਂ ਨੂੰ ਆਪਾਂ ਸਾਈਡ ਤੇ ਰੱਖ ਦੇਵਾਂਗੇ। ਇਹ ਡੰਡਲ ਤੁਸੀਂ ਸਬਜ਼ੀ ਇਸ ਦੀ ਬਣਾ ਕੇ ਖਾਓਗੇ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਵੇਗੀ। ਮੈਂ ਇਸ ਦੀ ਸਬਜ਼ੀ ਬਣਾਈ ਹੈ, ਇਹ ਰੈਸਪੀ ਵੀ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੀ ਕਿ ਡੰਡਲਾਂ ਦੀ ਸਬਜ਼ੀ ਜਦੋਂ ਤੁਸੀਂ ਬਣਾਉਂਦੇ ਹੋ ਤਾਂ ਕੋਈ ਵੀ ਨਹੀਂ ਸਮਝ ਸਕੇਗਾ ਕਿ ਸਬਜ਼ੀ ਕਿਸ ਚੀਜ਼ ਦੀ ਹੈ, ਇੰਨੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਸਭ ਤੋਂ ਪਹਿਲਾਂ ਆਪਾਂ ਗੋਭੀ ਦੇ ਇਸ ਤਰ੍ਹਾਂ ਫੁੱਲ ਕੱਢ ਲੈਣੇ ਹਨ। ਬਹੁਤ ਜ਼ਿਆਦਾ ਨਾ ਬਹੁਤ ਵੱਡੇ ਹੋਣ ਤੇ ਨਾ ਹੀ ਇਹ ਬਹੁਤ ਜ਼ਿਆਦਾ ਛੋਟੇ ਹੋਣ। ਜਿਹੜੀ ਇਸ ਦੇ ਉੱਪਰ ਥੋੜ੍ਹੀ ਬਲੀ ਤੁਹਾਨੂੰ ਲੱਗਦੀ ਹੈ ਕਿ ਖਰਾਬ ਗੋਭੀ ਹੈ, ਉਸ ਨੂੰ ਤੁਸੀਂ ਸਾਈਡ ਤੇ ਕੱਟ ਕਰਕੇ ਰੱਖ ਦੇਣਾ ਹੈ। ਇਸ ਤਰ੍ਹਾਂ ਮੈਂ ਸਾਰੀ ਗੋਭੀ ਦੇ ਫੁੱਲ ਅਲੱਗ ਕਰ ਲਏ ਹਨ। ਇਹਨਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਵਾਸ਼ ਕਰ ਲਵਾਂਗੇ ਤੇ ਫਿਰ ਇਸ ਨੂੰ ਆਪਾਂ ਗਾੜੀ ਪਾਣੀ ਦੇ ਵਿੱਚ ਥੋੜ੍ਹਾ ਜਿਹਾ ਬੋਇਲ ਕਰਾਂਗੇ। ਇੱਥੇ ਮੈਂ ਗੈਸ ਦੇ ਉੱਪਰ ਪਤੀਲਾ ਰੱਖ ਲਿਆ ਹੈ ਖੁੱਲ੍ਹਾ ਜਿਹਾ, ਤੇ ਉਸ ਦੇ ਵਿੱਚ ਪਾਣੀ ਪਾ ਕੇ ਇੱਕ ਤੋਂ ਡੇਢ ਲੀਟਰ, ਤੇ ਇਸ ਦੇ ਵਿੱਚ ਆਪਾਂ ਇੱਕ ਚਮਚ ਨਮਕ ਤੇ ਇੱਕ ਚੌਥਾਈ ਚਮਚ ਹਲਦੀ ਪਾਊਡਰ ਦਾ ਐਡ ਕਰ ਲਿਆ ਹੈ, ਤੇ ਇਸ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਤੇ ਜਦੋਂ ਆਪਣੇ ਪਾਣੀ ਦੇ ਵਿੱਚ ਇੱਕ ਬੋਇਲ ਆ ਗਿਆ ਤੇ ਇਹ ਆਪਾਂ ਗੋਭੀ ਇਸ ਦੇ ਵਿੱਚ ਐਡ ਕਰ ਦੇਵਾਂਗੇ। ਨਮਕ ਤੇ ਜਿਹੜੀ ਹਲਦੀ ਆਪਾਂ ਐਡ ਕਰਦੇ ਹਾਂ, ਇਸ ਦੇ ਨਾਲ ਗੋਭੀ ਦੇ ਵਿੱਚ ਕੋਈ ਵੀ ਕੀੜਾ ਵਗੈਰਾ ਜਾਂ ਹੋਵੇ ਜਾਂ ਕੁਛ ਵੀ ਕੈਮੀਕਲ, ਇਸ ਦੇ ਨਾਲ ਬਿਲਕੁਲ ਸਾਫ਼ ਹੋ ਜਾਂਦੀ ਹੈ। ਹੁਣ ਇਸ ਨੂੰ ਆਪਾਂ ਇੱਕ ਬੋਇਲ ਦੇਵਾਂਗੇ, ਬਹੁਤ ਜ਼ਿਆਦਾ ਨਹੀਂ ਗਾਲਣੀ ਆਪਾਂ ਗੋਭੀ। ਜਸਟ ਜਦੋਂ ਇੱਕ ਬੋਇਲ ਆ ਗਿਆ ਤਾਂ ਆਪਾਂ ਇਸ ਨੂੰ ਪਾਣੀ ਤੋਂ ਅਲੱਗ ਕਰ ਲੈਣਾ ਹੈ। ਹੁਣ ਜਿਹੜੀ ਤਾਜ਼ੀ ਤਾਜ਼ੀ ਗੋਭੀ ਹੁੰਦੀ ਹੈ, ਉਹ ਬਹੁਤ ਹੀ ਜਲਦੀ ਸੌਫਟ ਹੋ ਜਾਂਦੀ ਹੈ, ਇਸ ਲਈ ਇਸ ਚੀਜ਼ ਦਾ ਤੁਸੀਂ ਜ਼ਰੂਰ ਧਿਆਨ ਰੱਖਣਾ ਹੈ। ਹੁਣ ਆਪਾਂ ਗੋਭੀ ਨੂੰ ਪਾਣੀ ਤੋਂ ਅਲੱਗ ਕਰ ਲਿਆ ਹੈ ਤੇ ਇੱਕ ਛਾਣਨੀ ਦੇ ਵਿੱਚ ਪਾ ਕੇ ਰੱਖ ਲਿਆ ਹੈ। ਹੁਣ ਇਸ ਦੇ ਲਈ ਇੱਕ ਮਸਾਲਾ ਤਿਆਰ ਕਰਾਂਗੇ ਗੋਭੀ ਦੇ ਪਕੌੜਿਆਂ ਵਾਸਤੇ। ਸਭ ਤੋਂ ਪਹਿਲਾਂ ਆਪਾਂ ਇੱਕ ਚਮਚ ਇੱਥੇ ਲਿਆ ਹੈ ਅਜਵਾਇਣ ਦਾ, ਇੱਕ ਚਮਚ ਹੀ ਆਪਾਂ ਸਾਬਤ ਧਨੀਆ ਲਿਆ ਹੈ, ਪੰਦਰਾਂ ਤੋਂ ਵੀਹ ਕਾਲੀਆਂ ਮਿਰਚਾਂ ਤੇ ਅੱਧਾ ਚਮਚ ਇੱਥੇ ਸੌਂਫ ਦਾ ਲਿਆ ਹੈ। ਮੇਰੇ ਕੋਲ ਇੱਥੇ ਜੀਰਾ ਅੱਜ ਨਹੀਂ ਸੀ, ਮੈਂ ਇੱਥੇ ਜੀਰੇ ਦਾ ਪਾਊਡਰ ਐਡ ਕਰਾਂਗੀ। ਜੇਕਰ ਤੁਹਾਡੇ ਕੋਲ ਜੀਰਾ ਹੋਵੇ ਤਾਂ ਤੁਸੀਂ ਉਹ ਵੀ ਅੱਧਾ ਚਮਚ ਐਡ ਕਰ ਲੈਣਾ ਹੈ, ਜਿਸ ਦੇ ਨਾਲ ਇਸ ਮਸਾਲੇ ਦਾ ਟੇਸਟ ਦੁੱਗਣਾ ਹੋ ਜਾਂਦਾ ਹੈ।
ਹੁਣ ਇਸ ਦੇ ਵਿੱਚ ਆਪਾਂ ਇੱਕ ਚੌਥਾਈ ਚਮਚ ਹਿੰਗ ਦਾ ਐਡ ਕਰਾਂਗੇ ਤੇ ਹੁਣ ਮੈਂ ਅੱਧਾ ਚਮਚ ਇੱਥੇ ਜੀਰਾ ਪਾਊਡਰ ਐਡ ਕਰ ਲਿਆ ਹੈ। ਇਹਨਾਂ ਨੂੰ ਵੀ ਥੋੜ੍ਹਾ ਜਿਹਾ ਆਪਾਂ ਰੋਸਟ ਕਰ ਲਵਾਂਗੇ ਸਾਰਿਆਂ ਨੂੰ। ਬਹੁਤ ਜ਼ਿਆਦਾ ਆਪਾਂ ਮਸਾਲੇ ਨੂੰ ਸਾੜਨਾ ਨਹੀਂ ਹੈ, ਜਸਟ ਇਸ ਦੇ ਵਿੱਚੋਂ ਆਪਾਂ ਥੋੜ੍ਹਾ ਜਿਹਾ ਮੋਇਸਚਰ ਹੀ ਖਤਮ ਕਰਨਾ ਹੈ। ਜਦੋਂ ਥੋੜ੍ਹੀ ਜਿਹੀ ਸੌਂਦੀ ਸੌਂਦੀ ਜਿਹੀ ਖੁਸ਼ਬੂ ਆਉਣ ਲੱਗ ਪਵੇ ਤੇ ਗੈਸ ਦਾ ਫਲੇਮ ਆਪਾਂ ਬੰਦ ਕਰ ਦੇਣਾ ਹੈ ਤੇ ਹੁਣ ਇਸ ਨੂੰ ਆਪਾਂ ਠੰਡਾ ਹੋਣ ਲਈ ਰੱਖ ਦੇਵਾਂਗੇ। ਮਸਾਲਾ ਆਪਣਾ ਥੋੜ੍ਹਾ ਠੰਡਾ ਹੋ ਗਿਆ ਹੈ। ਹੁਣ ਇਸ ਨੂੰ ਮੈਂ ਸਿਲਵੱਟੇ ਦੇ ਵਿੱਚ ਪਾ ਕੇ ਹੀ ਕੁੱਟ ਲਵਾਂਗੀ। ਤੁਸੀਂ ਚਾਹੋ ਤਾਂ ਮਿਕਸੀ ਦੇ ਵਿੱਚ ਪਾ ਕੇ ਵੀ ਮਿਕਸ ਕਰ ਸਕਦੇ ਹੋ, ਪਰ ਇਸ ਤਰ੍ਹਾਂ ਸਿਲਵੱਟੇ ਦੇ ਵਿੱਚ ਪਾ ਕੇ ਜਦੋਂ ਆਪਾਂ ਕੁੱਟਾਂਗੇ ਤਾਂ ਇਸ ਨੂੰ ਆਪਾਂ ਥੋੜ੍ਹਾ ਜਿਹਾ ਦਰਦਰਾ ਰੱਖਾਂਗੇ, ਜਿਸ ਦੇ ਨਾਲ ਗੋਭੀ ਦੇ ਪਕੌੜਿਆਂ ਦੇ ਵਿੱਚ ਇਸ ਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਆਵੇਗਾ। ਮਸਾਲਾ ਆਪਣਾ ਬਣ ਕੇ ਤਿਆਰ ਹੈ। ਹੁਣ ਆਪਾਂ ਤਿਆਰੀ ਕਰਦੇ ਹਾਂ ਪਕੌੜਿਆਂ ਦੀ। ਇੱਕ ਖੁੱਲ੍ਹਾ ਜਿਹਾ ਬਰਤਨ ਲਵਾਂਗੇ, ਉਸ ਦੇ ਵਿੱਚ ਮੈਂ ਇੱਕ ਕੱਪ ਵੇਸਣ ਦਾ ਐਡ ਕੀਤਾ ਹੈ ਤੇ ਡੇਢ ਚਮਚ ਆਪਾਂ ਵੱਡਾ ਇਸ ਦੇ ਵਿੱਚ ਚੌਲਾਂ ਦਾ ਆਟਾ ਐਡ ਕਰਾਂਗੇ, ਜਿਸ ਦੇ ਨਾਲ ਪਕੌੜੇ ਬਹੁਤ ਹੀ ਜ਼ਿਆਦਾ ਕ੍ਰਿਸਪੀ ਬਣਦੇ ਹਨ। ਇੱਕ ਚਮਚ ਆਪਾਂ ਇਸ ਦੇ ਵਿੱਚ ਨਮਕ ਦਾ ਐਡ ਕੀਤਾ ਹੈ, ਤੁਸੀਂ ਆਪਣੇ ਸਵਾਦ ਦੇ ਅਨੁਸਾਰ ਨਮਕ ਐਡ ਕਰ ਸਕਦੇ ਹੋ। ਇੱਕ ਚਮਚ ਆਪਾਂ ਆਮਚੂਰਨ ਪਾਊਡਰ ਤੇ ਅੱਧਾ ਚਮਚ ਲਾਲ ਮਿਰਚ ਦਾ ਪਾਊਡਰ ਐਡ ਕੀਤਾ ਹੈ। ਹੁਣ ਇਸ ਦੇ ਵਿੱਚ ਐਡ ਕਰਾਂਗੇ ਆਪਾਂ ਜਿਹੜਾ ਮਸਾਲਾ ਕੁੱਟਿਆ ਹੈ। ਹੁਣ ਇਸ ਨੂੰ ਆਪਾਂ ਸਾਰੇ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਥੋੜ੍ਹਾ ਥੋੜ੍ਹਾ ਪਾਣੀ ਐਡ ਕਰਕੇ ਇਸ ਦਾ ਆਪਾਂ ਘੋਲ ਤਿਆਰ ਕਰ ਲਵਾਂਗੇ। ਇੱਕੇ ਵਾਰੀ ਆਪਾਂ ਸਾਰਾ ਪਾਣੀ ਐਡ ਨਹੀਂ ਕਰਨਾ, ਨਹੀਂ ਤਾਂ ਜਿਹੜਾ ਮਿਕਸਚਰ ਹੈ ਵੇਸਣ ਦਾ ਇਸ ਦੇ ਵਿੱਚ ਗੰਢਾਂ ਬੱਝ ਜਾਣਗੀਆਂ ਜਾਂ ਉਹ ਜ਼ਿਆਦਾ ਪਤਲਾ ਵੀ ਹੋ ਸਕਦਾ ਹੈ। ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਸ ਨੂੰ ਆਪਾਂ ਮਿਕਸ ਕਰੀ ਜਾਣਾ ਹੈ, ਘੋਲੀ ਜਾਣਾ ਹੈ ਤੇ ਨਾਲ ਹੀ ਇਸ ਦੀਆਂ ਜਿਹੜੀਆਂ ਗੰਢਾਂ ਹਨ ਉਹਨਾਂ ਨੂੰ ਆਪਾਂ ਖਤਮ ਕਰੀ ਜਾਣਾ ਹੈ। ਤੇ ਜਿੰਨਾ ਆਪਣੇ ਲੋੜ ਅਨੁਸਾਰ ਆਪਾਂ ਨੂੰ ਲੋੜ ਹੋਵੇਗੀ ਓਨਾ ਹੀ ਆਪਾਂ ਇਸ ਦੇ ਵਿੱਚ ਪਾਣੀ ਐਡ ਕਰਾਂਗੇ। ਮੈਂ ਤੁਹਾਨੂੰ ਦੱਸਾਂਗੀ ਕਿ ਕਿੰਨਾ ਕੁ ਆਪਾਂ ਨੂੰ ਇਹ ਕੰਸਿਸਟੈਂਸੀ ਜਿਹੜੀ ਇਹਦੀ ਚਾਹੀਦੀ ਹੈ ਘੋਲ ਦੀ, ਤਾਂ ਕਿ ਆਪਣੇ ਪਕੌੜੇ ਜਿਹੜੇ ਪਰਫੈਕਟ ਬਣ ਕੇ ਤਿਆਰ ਹੋਣ। ਕਲਰ ਦੇ ਲਈ ਇਸ ਦੇ ਵਿੱਚ ਇੱਕ ਚੌਥਾਈ ਚਮਚ ਆਪਾਂ ਹਲਦੀ ਦਾ ਐਡ ਕੀਤਾ ਹੈ। ਦੂਸਰੀ ਸਾਈਡ ਤੇ ਆਪਾਂ ਤੇਲ ਆਪਣਾ ਰੱਖ ਲਿਆ ਹੈ, ਤੇਲ ਗਰਮ ਹੋ ਰਿਹਾ ਹੈ। ਇਸ ਤਰ੍ਹਾਂ ਦਾ ਆਪਣਾ ਜਿਹੜਾ ਘੋਲ ਹੈ ਉਹ ਵੇਸਣ ਦਾ ਹੋਣਾ ਚਾਹੀਦਾ ਹੈ। ਹੁਣ ਇਸ ਦੇ ਵਿੱਚ ਆਪਾਂ ਗੋਭੀ ਦੇ ਫੁੱਲ ਪਾ ਲਵਾਂਗੇ। ਪਹਿਲਾਂ ਆਪਾਂ ਅੱਧੀ ਗੋਭੀ ਦੇ ਫੁੱਲ ਹੀ ਇਸ ਦੇ ਵਿੱਚ ਐਡ ਕਰਾਂਗੇ ਤੇ ਚੰਗੀ ਤਰ੍ਹਾਂ ਇਸ ਨੂੰ ਮਿਕਸ ਕਰ ਲਵਾਂਗੇ। ਹਲਕੇ ਹੱਥਾਂ ਦੇ ਨਾਲ ਹੀ ਇਸ ਨੂੰ ਰਲਾਉਣਾ ਹੈ ਤਾਂ ਕਿ ਜਿਹੜੇ ਗੋਭੀ ਦੇ ਫੁੱਲ ਹਨ ਉਹ ਚੰਗੀ ਤਰ੍ਹਾਂ ਵੇਸਣ ਦੇ ਨਾਲ ਕੋਟ ਹੋ ਜਾਣ। ਬਹੁਤ ਜ਼ਿਆਦਾ ਥਿਕ ਘੋਲ ਨਹੀਂ ਹੋਣਾ ਚਾਹੀਦਾ, ਨਹੀਂ ਤੇ ਗੋਭੀ ਦੇ ਪਕੌੜਿਆਂ ਦੇ ਵਿੱਚ ਵੇਸਣ ਦਾ ਟੇਸਟ ਜ਼ਿਆਦਾ ਆਵੇਗਾ ਤੇ ਗੋਭੀ ਦਾ ਬਿਲਕੁਲ ਨਹੀਂ ਆਵੇਗਾ। ਇਸ ਕਰਕੇ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਹੈ ਇੰਨਾ ਕੁ ਹੀ ਘੋਲ ਆਪਣਾ ਪਤਲਾ ਹੋਣਾ ਚਾਹੀਦਾ ਹੈ ਤੇ ਜਿਸ ਤਰ੍ਹਾਂ ਗੋਭੀ ਦੇ ਫੁੱਲ ਦੇ ਉੱਪਰ ਜਿੰਨਾ ਕੁ ਵੇਸਣ ਦਿਸ ਰਿਹਾ ਹੈ ਇਸੇ ਹਿਸਾਬ ਨਾਲ ਹੀ ਇਹ ਵੇਸਣ ਉੱਪਰ ਲੱਗਣਾ ਚਾਹੀਦਾ ਹੈ। ਹੁਣ ਆਪਣਾ ਤੇਲ ਗਰਮ ਹੋ ਚੁੱਕਾ ਹੈ। ਪਹਿਲਾਂ ਜਦੋਂ ਆਪਾਂ ਪਕੌੜੇ ਪਾਉਣੇ ਹਨ ਤੇਲ ਬਹੁਤ ਜ਼ਿਆਦਾ ਗਰਮ ਨਹੀਂ ਹੋਣਾ ਚਾਹੀਦਾ, ਨਾਰਮਲ ਤੇਲ ਦੇ ਉੱਪਰ ਆਪਾਂ ਇਹ ਪਕੌੜੇ ਪਾਉਣੇ ਹਨ ਤੇ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਹੌਲੀ-ਹੌਲੀ ਪਕਾ ਲੈਣਾ ਹੈ।
ਪਹਿਲਾਂ ਆਪਾਂ ਇਹਨਾਂ ਨੂੰ ਕੱਚੇ ਕਰ ਲਵਾਂਗੇ, ਜਿਸ ਤਰ੍ਹਾਂ ਥੋੜ੍ਹਾ ਜਿਹਾ ਹੀ ਪਕਾਵਾਂਗੇ ਤੇ ਫਿਰ ਇਹਨਾਂ ਨੂੰ ਆਪਾਂ ਕੱਢ ਲਵਾਂਗੇ। ਜਦੋਂ ਵੀ ਹਲਵਾਈ ਪਕੌੜੇ ਬਣਾਉਂਦੇ ਹਨ, ਪਹਿਲਾਂ ਉਹ ਇਸ ਤਰ੍ਹਾਂ ਥੋੜ੍ਹੇ ਜਿਹੇ ਪਕਾ ਕੇ ਉਹਨਾਂ ਨੂੰ ਕੱਢ ਕੇ ਸਾਈਡ 'ਤੇ ਰੱਖ ਲੈਂਦੇ ਹਨ ਅਤੇ ਜਦੋਂ ਉਹਨਾਂ ਨੇ ਖਾਣੇ ਹੁੰਦੇ ਹਨ ਜਾਂ ਜਦੋਂ ਆਪਾਂ ਨੂੰ ਆਮ ਹੀ ਆਪਾਂ ਵਿਆਹ ਸ਼ਾਦੀਆਂ ਦੇ ਵਿੱਚ ਖਾਂਦੇ ਹਾਂ, ਅਤੇ ਉਹ ਸ਼ਾਮ ਨੂੰ ਜਿਹੜੇ ਪਕੌੜੇ ਹਨ ਉਹ ਕੱਚੇ ਕਰ ਲੈਂਦੇ ਹਨ ਅਤੇ ਮਾਰਨਿੰਗ ਦੇ ਵਿੱਚ ਉਹ ਪਕੌੜੇ ਜਦੋਂ ਦੁਬਾਰਾ ਤਲਦੇ ਹਨ ਤਾਂ ਬਹੁਤ ਹੀ ਜ਼ਿਆਦਾ ਕ੍ਰਿਸਪੀ ਬਣ ਕੇ ਤਿਆਰ ਹੁੰਦੇ ਹਨ ਅਤੇ ਸਾਰਾ ਦਿਨ ਉਹ ਕ੍ਰਿਸਪੀ ਹੀ ਰਹਿੰਦੇ ਹਨ। ਇਸ ਕਰਕੇ ਪਹਿਲਾਂ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਕੱਚੇ ਜਿਹੇ ਕਰਕੇ ਕੱਢ ਲੈਣਾ ਹੈ। ਸਾਰੇ ਪਕੌੜੇ ਆਪਾਂ ਇਸੇ ਤਰ੍ਹਾਂ ਹੀ ਫਰਾਈ ਕਰਾਂਗੇ। ਜਦੋਂ ਇਹ ਥੋੜ੍ਹੇ ਥੋੜ੍ਹੇ ਫਰਾਈ ਹੋ ਜਾਣਗੇ ਤੇ ਇਹਨਾਂ ਨੂੰ ਆਪਾਂ ਤੇਲ ਦੇ ਵਿੱਚੋਂ ਕੱਢ ਕੇ ਸਾਈਡ 'ਤੇ ਰੱਖ ਲਵਾਂਗੇ। ਇਹ ਦੇਖੋ, ਇੱਥੇ ਆਪਾਂ ਪਹਿਲਾਂ ਪਕੌੜੇ ਕੱਢ ਲਏ ਹਨ ਅਤੇ ਹੁਣ ਇਹਨਾਂ ਨੂੰ ਆਪਾਂ ਸਾਈਡ 'ਤੇ ਰੱਖਾਂਗੇ ਅਤੇ ਬਾਕੀ ਰਹਿੰਦੇ ਪਕੌੜੇ ਵੀ ਇਸੇ ਤਰ੍ਹਾਂ ਆਪਾਂ ਪਕਾ ਲਵਾਂਗੇ। ਬਸ ਜਸਟ ਇੰਨਾ ਕੁ ਹੀ ਪਕਾਉਣਾ ਹੈ, ਬਹੁਤ ਜ਼ਿਆਦਾ ਇਹਨਾਂ ਨੂੰ ਨਹੀਂ ਪਕਾਉਣਾ। ਥੋੜ੍ਹਾ ਥੋੜ੍ਹਾ ਪਕਾ ਕੇ ਆਪਾਂ ਸਾਰੇ ਪਕੌੜਿਆਂ ਨੂੰ ਅਲੱਗ ਰੱਖ ਲਵਾਂਗੇ। ਤੁਸੀਂ ਇਸ ਤਰ੍ਹਾਂ ਇੱਕ ਵਾਰੀ ਪਕੌੜੇ ਬਣਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਟੇਸਟੀ ਕ੍ਰਿਸਪੀ ਬਣ ਕੇ ਤਿਆਰ ਹੁੰਦੇ ਹਨ। ਤੁਸੀਂ ਜਦੋਂ ਖਾਓਗੇ ਤਾਂ ਤੁਹਾਨੂੰ ਬਿਲਕੁਲ ਨਹੀਂ ਲੱਗੇਗਾ ਕਿ ਤੁਸੀਂ ਇਹ ਹਲਵਾਈ ਦੇ ਬਣੇ ਹੋਏ ਖਾ ਰਹੇ ਹੋ ਜਾਂ ਘਰ ਦੇ ਵਿੱਚ ਬਣੇ ਹੋਏ ਪਕੌੜੇ ਖਾ ਰਹੇ ਹੋ। ਇੱਕ ਵਾਰੀ ਤੁਸੀਂ ਕਿਸੇ ਨੂੰ ਇਸ ਤਰ੍ਹਾਂ ਪਕੌੜੇ ਬਣਾ ਕੇ ਖਵਾ ਲਏ ਤਾਂ ਸਾਰੇ ਪੁੱਛਣਗੇ ਕਿ ਤੁਸੀਂ ਆਪ ਬਣਾਏ ਹਨ ਜਾਂ ਤੁਸੀਂ ਬਾਜ਼ਾਰ ਤੋਂ ਲਿਆਂਦੇ ਹਨ। ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਹਨ। ਇਸ ਤਰ੍ਹਾਂ ਆਪਾਂ ਸਾਰੇ ਪਕੌੜੇ ਜਿਹੜੇ ਉਹਨਾਂ ਨੂੰ ਥੋੜ੍ਹਾ ਥੋੜ੍ਹਾ ਪਕਾ ਕੇ ਕੱਢ ਲਿਆ ਹੈ। ਹੁਣ ਆਪਾਂ ਜਦੋਂ ਦੁਬਾਰਾ ਇਹਨਾਂ ਨੂੰ ਤਲਣਾ ਹੈ ਤੇ ਜਿਹੜਾ ਤੇਲ ਹੈ ਉਹ ਪੂਰਾ ਗਰਮ ਹੋਣਾ ਚਾਹੀਦਾ ਹੈ। ਪਹਿਲਾਂ ਜਦੋਂ ਆਪਾਂ ਪਕਾਉਂਦੇ ਹਾਂ ਉਦੋਂ ਥੋੜ੍ਹਾ ਨੋਰਮਲ ਤੇਲ ਹੋਣਾ ਚਾਹੀਦਾ ਹੈ, ਪਰ ਜਦੋਂ ਆਪਾਂ ਦੁਬਾਰਾ ਇਹਨਾਂ ਨੂੰ ਪਕਾਉਣਾ ਹੈ ਤਾਂ ਉਦੋਂ ਪੂਰਾ ਫੁੱਲ ਫਲੇਮ ਦੇ ਉੱਪਰ ਤੇਲ ਹੋਣਾ ਚਾਹੀਦਾ ਹੈ ਅਤੇ ਪੂਰਾ ਗਰਮ ਹੋਣਾ ਚਾਹੀਦਾ ਹੈ। ਹੁਣ ਆਪਾਂ ਪੂਰਾ ਗਰਮ ਤੇਲ ਕਰਕੇ ਇਸ ਨੂੰ ਵਿੱਚ ਪਾ ਲਿਆ ਹੈ ਪਕੌੜਿਆਂ ਨੂੰ ਅਤੇ ਹੁਣ ਇਹ ਬਹੁਤ ਹੀ ਜ਼ਿਆਦਾ ਕ੍ਰਿਸਪੀ ਬਣ ਕੇ ਤਿਆਰ ਹੋਣਗੇ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ ਹੌਲੀ ਹੌਲੀ ਜਿਸ ਤਰ੍ਹਾਂ ਇਹ ਪੱਕ ਰਹੇ ਹਨ, ਇਹਨਾਂ ਦਾ ਕਲਰ ਵੀ ਕਿੰਨਾ ਜ਼ਿਆਦਾ ਵਧੀਆ ਆ ਰਿਹਾ ਹੈ ਅਤੇ ਕ੍ਰਿਸਪੀ ਵੀ ਬਹੁਤ ਜ਼ਿਆਦਾ ਬਣੇ ਹਨ। ਤੁਸੀਂ ਜ਼ਰੂਰ ਇੱਕ ਵਾਰੀ ਇਸ ਤਰ੍ਹਾਂ ਟਰਾਈ ਕਰਿਓ। ਬਹੁਤ ਹੀ ਜ਼ਿਆਦਾ ਆਸਾਨ ਅਤੇ ਬਹੁਤ ਹੀ ਜ਼ਿਆਦਾ ਸਿੰਪਲ ਜਿਹਾ ਤਰੀਕਾ ਹੈ, ਪਰ ਪਕੌੜੇ ਇੰਨੇ ਜ਼ਿਆਦਾ ਟੇਸਟੀ ਬਣਦੇ ਹਨ ਕਿ ਤੁਸੀਂ ਵਾਰ-ਵਾਰ ਇਸੇ ਤਰ੍ਹਾਂ ਹੀ ਘਰ ਦੇ ਵਿੱਚ ਬਣਾਓਗੇ। ਹੁਣ ਇਸੇ ਤਰ੍ਹਾਂ ਆਪਾਂ ਬਾਕੀ ਸਾਰੇ ਰਹਿੰਦੇ ਹੋਏ ਪਕੌੜੇ ਵੀ ਕੱਢ ਲਵਾਂਗੇ। ਹੁਣ ਜਿਸ ਤਰ੍ਹਾਂ ਆਪਾਂ ਤੇਲ ਦੇ ਵਿੱਚੋਂ ਇਹ ਪਹਿਲਾ ਸਟੋਲ ਪਕੌੜਿਆਂ ਦਾ ਕੱਢਿਆ ਹੈ ਅਤੇ ਫਿਰ ਆਪਾਂ ਤੇਲ ਨੂੰ ਪੂਰਾ ਹਾਈ 'ਤੇ ਗਰਮ ਕਰਾਂਗੇ। ਜਦੋਂ ਪੂਰਾ ਤੇਲ ਗਰਮ ਹੋ ਗਿਆ ਤੇ ਫਿਰ ਦੁਬਾਰਾ ਆਪਾਂ ਬਾਕੀ ਰਹਿੰਦੇ ਹੋਏ ਪਕੌੜੇ ਐਡ ਕਰਾਂਗੇ। ਇਸ ਗੱਲ ਦਾ ਜ਼ਰੂਰ ਤੁਸੀਂ ਧਿਆਨ ਰੱਖਣਾ ਹੈ, ਇਹ ਨਹੀਂ ਕਿ ਪਕੌੜੇ ਪਹਿਲੇ ਕੱਢ ਲਏ ਅਤੇ ਉਸੇ ਵੇਲੇ ਦੂਸਰੇ ਪਕੌੜੇ ਐਡ ਕਰ ਦੇਣੇ ਹਨ, ਕਿਉਂਕਿ ਤੇਲ ਥੋੜ੍ਹਾ ਜਿਹਾ ਨੋਰਮਲ ਹੋਇਆ ਹੁੰਦਾ ਹੈ। ਫਿਰ ਉਹਨੂੰ ਆਪਾਂ ਤੇਲ ਨੂੰ ਦੁਬਾਰਾ ਹਾਈ ਹੀਟ 'ਤੇ ਗਰਮ ਕਰਨਾ ਹੈ ਅਤੇ ਫਿਰ ਬਾਕੀ ਪਕੌੜੇ ਐਡ ਕਰਨੇ ਹਨ। ਦੇਖੋ ਜੀ, ਆਪਣੇ ਕਿੰਨੇ ਜ਼ਿਆਦਾ ਵਧੀਆ ਪਕੌੜੇ ਬਣ ਕੇ ਤਿਆਰ ਹੋ ਚੁੱਕੇ ਹਨ।
ਤੁਸੀਂ ਵੀ ਇਹਨਾਂ ਨੂੰ ਜ਼ਰੂਰ ਬਣਾਇਓ, ਖਾਇਓ ਤੇ ਫੀਡਬੈਕ ਜ਼ਰੂਰ ਮੈਨੂੰ ਕਮੈਂਟ ਬਾਕਸ ਦੇ ਵਿੱਚ ਦੱਸਿਆ ਕਰਿਓ ਕਿ ਤੁਹਾਨੂੰ ਇਹ ਰੈਸਪੀ ਕਿੱਦਾਂ ਦੀ ਲੱਗਦੀਆਂ ਹਨ, ਜਿਸ ਨਾਲ ਮੈਨੂੰ ਮੋਟੀਵੇਸ਼ਨ ਮਿਲਦੀ ਹੈ ਹੋਰ ਵਧੀਆ ਵਧੀਆ ਵੀਡੀਓ ਬਣਾਉਣ ਦੀ। ਤੇ ਇਸ ਨੂੰ ਆਪਾਂ ਕਰਾਂਗੇ ਇੰਜੋਏ ਹਰੀ ਚਟਨੀ ਨਾਲ ਤੇ ਟੋਮੈਟੋ ਕੈਚਅਪ ਦੇ ਨਾਲ, ਜਿਹੜੀ ਆਪਾਂ ਘਰ ਦੇ ਵਿੱਚ ਬਣਾ ਕੇ ਤਿਆਰ ਕੀਤੀ ਹੈ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।